AWAZ-E-KHALAK channel ਦੇ ਵਿੱਚ ਦੁਨੀਆ ਭਰ ਦੇ ਸੱਚ ਦੀ ਰਾਹ ਤੇ ਚੱਲਣ ਵਾਲਿਆਂ ਦਾ ਅਤੇ ਇਨਸਾਫ ਦੀ ਗੱਲ ਕਰਨ ਵਾਲਿਆਂ ਦਾ ਪੁਰਜੋਰ ਸਵਾਗਤ। ਪਿਛਲੇ ਇੱਕ ਦੋ ਦਿਨਾਂ ਤੋਂ ਪੰਜਾਬ ਨਹੀਂ ਬਲਕਿ ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਆ, ਜਿਹੜਾ ਪੰਜਾਬ ਦੇ ਇੱਕ ਮਸ਼ਹੂਰ ਗਾਇਕ ਦਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਨਾਲ ਇੱਕ ਪ੍ਰੋਗਰਾਮ ਦੇ ਵਿੱਚ ਉਹਦੇ ਪੈਰਾਂ ਨੂੰ ਹੱਥ ਲਾਇਆ ਤੇ ਉਸ ਤੋਂ ਬਾਅਦ ਸਿੱਖਸ ਫੋਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਨੇ ਇਸ 'ਤੇ ਸਖਤ ਇਤਰਾਜ਼ ਕਰਕੇ ਤੇ ਇਹ ਜਿਹੜਾ ਮਸਲਾ ਚੱਕਿਆ ਤੇ ਇਸ ਤੋਂ ਬਾਅਦ ਪੰਜਾਬ ਦੇ ਮੀਡੀਆ ਦੇ ਵਿੱਚ ਇਹ ਚਰਚਾ ਚੱਲੀ ਤੇ ਭਾਰਤ ਦੇ ਮੀਡੀਆ ਦੇ ਵਿੱਚ ਚਰਚਾ ਚੱਲੀ ਵੀ ਪੰਨੂ ਨੇ ਉਹਨੂੰ ਕਿਉਂ ਧਮਕੀ ਦਿੱਤੀ, ਕਿਉਂ ਅਮਿਤਾਭ ਬੱਚਨ ਦੀ ਬਾਰੇ ਉਹਨੇ ਕਿਹਾ ਵੀ ਉਹਨੇ ਸਿੱਖ ਨਸਲਕੁਸ਼ੀ ਦੇ ਦੋਸ਼ੀ ਦੇ ਪੈਰਾਂ 'ਚ ਹੱਥ ਲਾ ਕੇ ਸਿੱਖ ਕੌਮ ਦੀ ਬੇਇੱਜ਼ਤੀ ਕੀਤੀ ਆ। ਅੱਜ ਅਸੀਂ ਬਹੁਤ ਵਿਸਥਾਰ ਨਾਲ ਇਹਦੇ 'ਤੇ ਚਰਚਾ ਕਰਾਂਗੇ ਵੀ ਕੀ ਜਿਵੇਂ ਬਹੁਤ ਸਾਰੇ ਚੈਨਲ 'ਤੇ, ਖਾਸ ਤੌਰ 'ਤੇ ਇੱਕ ਪੰਜਾਬੀ ਚੈਨਲ ਦੀ ਮੈਂ ਇੱਕ ਵਿਚਾਰ ਚਰਚਾ ਸੁਣੀ, ਜਿੱਥੇ ਹਰ ਬੁਲਾਰਾ ਜਿਹੜੇ ਆਪਣੇ ਨੂੰ ਪੰਥਕ ਵੀ ਕਹਿੰਦੇ ਆ ਤੇ ਸਾਰਿਆਂ ਦੇ, ਚਾਹੇ ਉਹ ਅਕਾਲੀ ਦਲ ਸੁਧਾਰ ਨਾਲ ਸੰਬੰਧਿਤ ਸੀਗਾ, ਚਾਹੇ ਉਹ ਕਿਸੇ ਹੋਰ ਦਲ ਨਾਲ ਸੰਬੰਧਿਤ ਸੀਗਾ, ਕਾਂਗਰਸ ਵਾਲਿਆਂ ਨੇ ਤਾਂ ਕਹਿਣਾ ਹੀ ਕੀ ਸੀ, ਉਹ ਸਾਰੇ ਇਸ ਮਸਲੇ ਦੇ ਵਿੱਚ ਦਲਜੀਤ ਦੋਸਾਂਝ ਦਾ ਪੱਖ ਪੂਰਦੇ ਨਜ਼ਰ ਆਏ ਤੇ ਕਈ ਐਂਕਰ ਵੀ ਦੋਨੋਂ ਪਾਸੇ ਚੱਲਦੇ ਨਜ਼ਰ ਆਏ। ਉਹਨਾਂ ਦਾ ਇਹ ਕਹਿਣਾ ਸੀਗਾ ਵੀ ਦਲਜੀਤ ਦੋਸਾਂਝ ਨੇ ਪੱਗ ਦੇ ਨਾਲ ਪ੍ਰਚਾਰ ਕਰਕੇ ਦੁਨੀਆ ਭਰ ਦੇ ਵਿੱਚ ਸਿੱਖਾਂ ਦਾ ਨਾਂ ਰੋਸ਼ਨ ਕੀਤਾ, ਉਹਨਾਂ ਦੀ ਪਛਾਣ ਬਾਰੇ ਦੱਸਿਆ। ਉਹ ਇਹ ਗੱਲ ਕਰਦੇ ਹੋਏ ਸਿੱਖ ਇਤਿਹਾਸ ਤੇ 1984 ਦਾ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਈ ਸਿੱਖ ਨਸਲਕੁਸ਼ੀ ਬਾਰੇ ਬਿਲਕੁਲ ਹੀ ਅਣਜਾਣ ਨਜ਼ਰ ਆਏ।
ਦਿਲਜੀਤ ਦੋਸਾਂਝ ਦੇ ਬਾਰੇ ਇਹ ਕਹਿਣਾ ਵੀ ਇਹਨੇ ਦੁਨੀਆ ਭਰ ਦੇ ਵਿੱਚ ਸਿੱਖਾਂ ਦੀ ਪਛਾਣ ਲਈ ਇੱਕ ਅਹਿਮ ਕਦਮ ਚੱਕਿਆ, ਪੰਜਾਬੀ ਆ ਗਏ ਓਏ ਤੇ ਪੱਗ ਬੰਨ੍ਹ ਕੇ ਜਿਹੜੇ ਉਹਨੇ ਦੁਨੀਆ 'ਚ ਪ੍ਰਚਾਰ ਕੀਤਾ। ਪਰ ਉਹ ਇਹ ਭੁੱਲ ਗਏ ਵੀ ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਉਹ ਗਾਇਕ ਸੀ ਜਿਹਨੇ ਪੱਗ ਬੰਨ੍ਹ ਕੇ ਦੁਨੀਆ ਭਰ ਦੇ ਵਿੱਚ ਗੋਰਿਆਂ ਤੇ ਕਾਲਿਆਂ ਦੇ ਨਾਲ ਗੀਤ ਗਾਏ ਤੇ ਬਾਲੀਵੁੱਡ ਕਿਆ ਹਾਲੀਵੁੱਡ ਤੇ ਉਹਨਾਂ ਥਾਵਾਂ 'ਤੇ, ਉਹ ਬਿਲ ਬੋਰਡ 'ਤੇ, ਉਹਨਾਂ ਬੋਰਡਾਂ 'ਤੇ ਜਿਨ੍ਹਾਂ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ, ਉੱਥੇ ਆਪਣਾ ਨਾਂ ਰੋਸ਼ਨ ਕੀਤਾ ਤੇ ਅੱਜ ਵੀ ਉਹਦਾ ਨਾਂ ਚੱਲ ਰਿਹਾ। ਤੇ ਜੇਕਰ ਉੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਕਿਸੇ ਗੀਤ ਨੂੰ ਵਜਾਉਂਦੇ ਆ ਤਾਂ ਉਹ ਸਿੱਧੂ ਮੂਸੇਵਾਲੇ ਦੇ ਗੀਤ ਨੂੰ ਤੇ ਥਿਰਕਦੇ ਆ ਉਹ। ਇਹ ਇੱਕ ਬਿਲਕੁਲ ਸੱਚਾਈ ਆ। ਤੇ ਜਦੋਂ ਗੱਲ ਇਹ ਕਹੀ ਜਾਂਦੀ ਆ ਵੀ ਸਿੱਖਾਂ ਦੀ ਪਛਾਣ ਹੋਈ, ਸਿੱਖਾਂ ਦੀ ਪਛਾਣ ਤਾਂ ਸਿੱਖ ਕੌਮ ਦੇ ਇਤਿਹਾਸ ਦੇ ਨਾਲ ਦੁਨੀਆ ਦੇ ਵਿੱਚ ਬਣੀ ਹੋਈ ਆ। ਜਦੋਂ ਸਿੱਖ ਕੌਮ ਦੇ ਯੋਧਿਆਂ ਨੇ ਫਸਟ ਵਰਲਡ ਵਾਰ ਤੇ ਸੈਕਿੰਡ ਵਰਲਡ ਵਾਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕਰਕੇ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ 21 ਸਿੱਖਾਂ ਵੱਲੋਂ 8-10 ਹਜ਼ਾਰ ਕਬੈਲੀਆਂ ਦਾ ਮੁਕਾਬਲਾ ਕਰਕੇ ਜਿਹੜੀਆਂ ਸ਼ਹਾਦਤਾਂ ਪਾਈਆਂ, ਤੇ ਇਸ ਇਤਿਹਾਸ ਨੂੰ ਯੂਰਪ ਦੇ ਵਿੱਚ, ਖਾਸ ਤੌਰ 'ਤੇ ਇੰਗਲੈਂਡ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਤੇ ਜਿੱਥੇ ਜਿੱਥੇ Second World War, First World War ਦੇ ਵਿੱਚ ਸਿੱਖ ਗਏ ਆ, ਉੱਥੋਂ ਦੇ ਲੋਕ, ਇੱਥੋਂ ਤੱਕ ਇਜ਼ਰਾਈਲ ਦੇ ਵਿੱਚ ਵੀ, ਯੂਰਪ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ, ਉਹਨਾਂ ਸਾਰੀਆਂ ਥਾਵਾਂ 'ਤੇ ਸਿੱਖ ਯੋਧਿਆਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ। ਦਿਲਜੀਤ ਦੋਸਾਂਝ ਨੇ ਪੰਜਾਬੀ ਖੇਤਰ ਦੇ ਵਿੱਚ ਕੰਮ ਜ਼ਰੂਰ ਕੀਤਾ, ਪਰ ਉਹਦੀ ਪ੍ਰਸਿੱਧੀ ਕਦੋਂ ਸ਼ੁਰੂ ਹੋਈ ਆ? ਉਹਦੀ ਸ਼ੁਰੂ ਹੋਈ ਆ ਜਦੋਂ ਮੁਕੇਸ਼ ਅੰਬਾਨੀ ਨੇ ਆਪਣੇ ਬੇਟੇ ਦੇ ਵਿਆਹ ਦੇ ਵਿੱਚ ਉਹਨਾਂ ਨੂੰ ਬੁਲਾਇਆ। ਮੁਕੇਸ਼ ਅੰਬਾਨੀ ਜਿਹੜਾ ਕਿ ਪ੍ਰਧਾਨ ਮੰਤਰੀ ਮੋਦੀ ਦਾ ਖਾਸ ਆ ਤੇ ਇੱਕ ਵੱਡਾ ਕਾਰਪੋਰੇਟ ਆ ਦੁਨੀਆ ਦਾ, ਉਹਨੇ ਸੱਦਾ ਦਿੱਤਾ ਤੇ ਉਸ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਜਿਹੜਾ ਨਾਂ ਸ਼ੁਰੂ ਹੋਇਆ ਤੇ ਉਹਨੂੰ ਸਾਰੇ ਪਾਸਿਓਂ ਕੋਆਪਰੇਸ਼ਨ ਮਿਲੀ ਆ। ਪਰ ਸਿੱਖ ਸਿਧਾਂਤ ਇਹ ਕਦੇ ਵੀ ਨਹੀਂ ਕਹਿੰਦੇ ਵੀ ਤੁਸੀਂ ਸਿੱਖਾਂ ਦੀ ਨਸਲ ਕੁਸ਼ੀ ਕਰਨ ਵਾਲਿਆਂ ਨੂੰ ਭੁੱਲ ਜਾਓ। ਅਮਿਤਾਭ ਬੱਚਨ ਦਾ ਇਹਦੇ 'ਚ ਰੋਲ ਹੈ ਜਾਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਬੁਲਾਰੇ ਇਹ ਕਹਿੰਦੇ ਆ ਵੀ ਅਮਿਤਾਭ ਬੱਚਨ ਨੂੰ ਕਿਸੇ ਵੀ ਅਦਾਲਤ ਵੱਲੋਂ ਦੋਸ਼ੀ ਨਹੀਂ ਠਹਿਰਾਇਆ ਗਿਆ, ਉਹ 'ਤੇ ਕੋਈ ਦੋਸ਼ ਨਹੀਂ, ਉਹ 'ਤੇ ਕੇਸ ਨਹੀਂ ਚਲਾਇਆ ਗਿਆ। ਤਾਂ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਦੋਸ਼ੀ ਤਾਂ ਅਜੇ ਤੱਕ ਜਗਦੀਸ਼ ਟਾਈਟਲਰ ਵੀ ਨਹੀਂ ਠਹਿਰਾਇਆ ਗਿਆ, ਕਮਲਨਾਥ ਨੂੰ ਵੀ ਨਹੀਂ ਠਹਿਰਾਇਆ ਗਿਆ ਤੇ ਹੋਰ HKL ਭਗਤ ਵਰਗੇ, ਧਰਮਦਾਸ ਸ਼ਾਸਤਰੀ ਵਰਗੇ, ਲਲਿਤ ਮਾਕਨ ਵਰਗੇ ਤਾਂ ਦੋਸ਼ੀ ਨਹੀਂ ਠਹਿਰਾਏ, ਪਰ ਇਹਨਾਂ ਦੀ ਚਰਚਾ ਚੱਲੀ ਸੀਗੀ ਤੇ ਸਿੱਖ ਕੌਮ ਨੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ। ਦੋਸ਼ੀ ਤਾਂ ਅੱਜ ਤੱਕ ਕੇਵਲ ਸੱਜਣ ਕੁਮਾਰ ਨੂੰ ਠਹਿਰਾਇਆ ਗਿਆ ਅਦਾਲਤ ਵੱਲੋਂ, ਕਿਸ਼ੋਰੀ ਨੂੰ ਠਹਿਰਾਇਆ ਗਿਆ ਸੀਗਾ, ਜਿਹਨੂੰ ਬਾਅਦ ਦੇ ਵਿੱਚ ਸਜ਼ਾਵਾਂ ਹੋਣ ਤੇ ਬਾਅਦ ਵੀ ਸ਼ੀਲਾ ਦੀਕਸ਼ਤ ਦੀ ਸਰਕਾਰ ਵੱਲੋਂ ਛੱਡ ਦਿੱਤਾ ਗਿਆ ਸੀਗਾ। ਹੋਰ ਕਿਹਨੂੰ ਦੋਸ਼ੀ ਠਹਿਰਾਇਆ ਗਿਆ? ਫਿਰ ਜਗਦੀਸ਼ ਟਾਈਟਲਰ ਨੂੰ ਤੁਸੀਂ ਦੋਸ਼ੀ ਕਿਉਂ ਮੰਨਦੇ ਹੋ? ਕਮਲਨਾਥ ਨੂੰ ਕਿਉਂ ਦੋਸ਼ੀ ਮੰਨਦੇ ਹੋ? ਤੇ ਹੋਰ ਜਿਹੜੇ RSS ਦੇ ਵਰਕਰ ਜਿਨ੍ਹਾਂ ਦਾ ਨਾਂ ਆ ਰਿਹਾ, ਜਿਨ੍ਹਾਂ ਦਾ ਕੈਪਟਨ ਅਮਰਿੰਦਰ ਸਿੰਘ ਨੇ ਵੀ ਜ਼ਿਕਰ ਕੀਤਾ, ਫਿਰ ਉਹਨਾਂ ਦੀ ਆਲੋਚਨਾ ਕਿਉਂ ਕਰਦੇ ਹੋ? ਗੱਲ ਇਹ ਨਹੀਂ ਹੁੰਦੀ ਦੋਸ਼ੀ ਠਹਿਰਾਉਣ ਦੀ, ਗੱਲ ਇਹ ਹੁੰਦੀ ਆ ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਦੋਸ਼ੀ ਆ, ਇਹ ਕਾਤਲ ਆ, ਪਰ ਉਹਨੂੰ ਸਿਸਟਮ ਉਹਦਾ ਸਾਥ ਦੇਣ ਕਰਕੇ ਤੇ ਪੁਖਤਾ ਉਸ ਸਮੇਂ ਦੇ ਗਵਾਹ ਵੱਲੋਂ ਗਵਾਹੀ ਨਾ ਦੇਣ ਕਰਕੇ ਤੇ ਪ੍ਰਸ਼ਾਸਨ ਵੱਲੋਂ ਸਹਿਯੋਗ ਨਾ ਕਰਨ ਕਰਕੇ ਜਿਹੜੇ ਸਬੂਤ ਆ ਉਹ ਖਤਮ ਕਰ ਦਿੱਤੇ ਜਾਂਦੇ ਆ ਤੇ ਦੋਸ਼ੀ ਤੇ ਕੇਸ ਹੀ ਨਹੀਂ ਚੱਲਦਾ, ਜਾਂ ਦੋਸ਼ੀ ਜੇ ਕੇਸ ਚੱਲਦਾ ਤਾਂ ਬਾਇੱਜ਼ਤ ਬਰੀ ਹੋ ਜਾਂਦਾ। ਅਕਸਰ ਫੂਲਨ ਦੇਵੀ ਦਾ ਕੇਸ ਸਾਰਿਆਂ ਨੂੰ ਪਤਾ ਹੈ। ਫੂਲਨ ਦੇਵੀ ਨੇ ਕਤਲ ਕੀਤੇ ਸੀਗੇ, ਉਹ ਤੋਂ ਬਾਅਦ MP ਵੀ ਬਣੀ ਆ, ਉਹ ਦੋਸ਼ ਮੁਕਤ ਨਹੀਂ ਹੋਈ। ਉਹ ਜੇ ਕਾਤਲ ਨੂੰ ਅਦਾਲਤ 'ਚ ਉਹ 'ਤੇ ਕੇਸ ਨਹੀਂ ਚੱਲਿਆ, ਜਿਹਦਾ ਮਿੱਤਰ ਹੀ ਪ੍ਰਧਾਨ ਮੰਤਰੀ ਹੋਵੇ ਉਹ 'ਤੇ ਕੇਸ ਕੌਣ ਚਲਾ ਲੂਗਾ? ਜਿਹਦਾ ਮਿੱਤਰ ਇੱਕ ਥਾਣੇਦਾਰ ਹੁੰਦਾ, ਕੇਸ ਤਾਂ ਉਹ 'ਤੇ ਨਹੀਂ ਚੱਲਦਾ, DSP ਹੁੰਦਾ ਉਹ 'ਤੇ ਨਹੀਂ ਚੱਲਦਾ, ਪਰ ਜਿਸ ਇਨਸਾਨ ਦਾ ਪਰਿਵਾਰ ਸੰਬੰਧ ਵਾਲੇ ਭਾਰਤ 'ਤੇ ਰਾਜ ਕਰਦੇ ਹੋਣ ਤਾਂ ਉਹਨਾਂ 'ਤੇ ਕੇਸ ਕਿਵੇਂ ਚੱਲੂਗਾ? ਅਮਿਤਾਭ ਬੱਚਨ ਦੇ ਕੇਸ ਨਾ ਚੱਲਣ ਦਾ ਪੁਖਤਾ ਸਬੂਤ, ਪੁਖਤਾ ਕਾਰਨ ਕੀ ਆ? ਪੰਜਾਬ ਦੀ ਅਕਾਲੀਆਂ ਦੀ ਮਿਲੀ ਭੁਗਤ ਵੀ ਆ ਉਹਦੇ ਨਾਲ। ਅਕਾਲੀਆਂ ਜਦੋਂ ਬਾੜ ਹੀ ਤੁਹਾਡੀ ਰਾਖੀ ਨਹੀਂ ਕਰ ਰਹੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤਖਤਾਂ ਦੇ ਜਥੇਦਾਰ ਵੀ ਦੋਸ਼ੀਆਂ ਦੇ ਨਾਲ ਮਿਲ ਜਾਣ ਤਾਂ ਉਹਨੂੰ ਸਜ਼ਾ ਕੌਣ ਦਵਾਊਗਾ? ਵੱਡੀਆਂ ਵੱਡੀਆਂ ਟਕਸਾਲਾਂ, ਵੱਡੀਆਂ ਵੱਡੀਆਂ ਜਥੇਬੰਦੀਆਂ ਇਸ ਮਾਮਲੇ ਤੇ ਚੁੱਪ ਰਹੀਆਂ। ਅਮਿਤਾਭ ਬੱਚਨ ਦਾ ਸਭ ਤੋਂ ਵੱਡਾ ਸਬੂਤ ਐਫੀਡੇਵਿਟ ਵੀ, ਗਵਾਹ ਵੀ ਸੀਗੇ ਬੀਬੀ ਜਗਦੀਸ਼ ਕੌਰ, ਬਾਬੂ ਸਿੰਘ ਦੁਖੀਆ, ਵਰਗੇ ਗਵਾਹ, ਗੁਰਿੰਦਰ ਸਿੰਘ ਵਰਗੇ ਗਵਾਹ ਸੀਗੇ। ਤੇ ਉਸ ਤੋਂ ਇੱਥੇ ਤੱਕ ਕਿ ਕਈ ਬੰਦਿਆਂ ਨੇ ਇਹਦੇ ਖਿਲਾਫ ਐਫੀਡੈਵਿਟ ਵੀ ਦਿੱਤੇ ਸੀਗੇ, ਬਾਹਰਲੀਆਂ ਸਰਕਾਰਾਂ ਦੇ ਵਿੱਚ ਵੀ ਤੇ ਇੱਥੇ ਵੀ, ਜਿਹੜਾ ਕਿ ਜਿਹਦੇ ਆਧਾਰ 'ਤੇ ਬਾਹਰਲੇ ਦੇਸ਼ਾਂ ਦੇ ਵਿੱਚ ਸਮਨਿੰਗ ਵੀ ਜਾਰੀ ਹੋਈ ਸੀਗੀ। ਅਮਰੀਕਾ ਤੋਂ ਸਮਨਿੰਗ ਵੀ ਹੋਈ ਸੀਗੀ। ਬਗੈਰ ਸਬੂਤ ਤੋਂ ਸਮਨਿੰਗ ਨਹੀਂ ਹੁੰਦੀ ਉੱਥੇ, ਇਹ ਗੱਲ ਸਮਝ ਲੈਣੀ ਚਾਹੀਦੀ ਆ। ਤੇ ਬਹੁਤ ਭੁਪਿੰਦਰ ਸਿੰਘ ਨਾਂ ਦੇ ਜਿਹੜਾ ਇੱਕ ਬੰਦਾ ਸੀਗਾ ਵਿਟਨੈਸ, ਉਹਨੇ ਵੀ ਐਫੀਡੈਵਿਟ ਦਿੱਤਾ ਵਾ। ਬੀਬੀ ਜਗਦੀਸ਼ ਕੌਰ ਦਾ, ਜਿਹੜੀ ਕਿ ਅਖਬਾਰਾਂ ਦੇ ਵਿੱਚ ਉਹਦੀਆਂ ਸਟੇਟਮੈਂਟਾਂ ਛਪੀਆਂ, ਲੰਮਾ ਸਮਾਂ ਉਹਨੇ ਸੰਘਰਸ਼ ਕੀਤਾ, ਤਾਂ ਉਹਨੇ ਦੱਸਿਆ ਸੀਗਾ, ਦਿੱਲੀ ਦੂਰਦਰਸ਼ਨ ਤੋਂ ਇਹਦਾ ਬਿਆਨ ਉਹਨੇ ਅੱਖੀਂ ਦੇਖਿਆ ਸੀਗਾ, ਬਾਬੂ ਸਿੰਘ ਦੁਖੀਆ ਨੇ ਦੇਖਿਆ, ਦਿੱਲੀ ਦੇ ਬਹੁਤ ਸਾਰੇ ਲੋਕਾਂ ਨੇ ਦੇਖਿਆ ਵੀ ਇਹਦਾ ਦਿੱਲੀ ਦੂਰਦਰਸ਼ਨ ਤੋਂ ਕਿਵੇਂ ਬਿਆਨ ਹੋਇਆ ਆਇਆ ਸੀਗਾ ਖੂਨ ਕਾ ਬਦਲਾ ਖੂਨ। ਜਦੋਂ ਇਹ ਏਮਸ ਦੇ ਵਿੱਚੋਂ ਨਿਕਲ ਕੇ ਆਇਆ ਤਾਂ ਇਹਨੇ ਭੀੜ ਨੂੰ ਇਨਸਟੀਗੇਟ ਕੀਤਾ। ਇਹ ਗੁਰਿੰਦਰ ਸਿੰਘ ਨੇ ਵੀ ਬਕਾਇਦਾ ਸਪੋਕਸਮੈਨ ਜਿਹੜਾ ਚੈਨਲ ਆ ਉਹਨੂੰ ਵੀ ਆਪਣੀ ਸਟੇਟਮੈਂਟ ਦਿੱਤੀ ਆ। ਪਰ ਜਦੋਂ ਬਾੜ ਹੀ ਖੇਤਾਂ ਨਾਲ ਮਿਲੀ ਹੋਵੇ, ਸਭ ਤੋਂ ਵੱਡਾ ਸਬੂਤ ਖੇਤਾਂ ਨਾਲ ਮਿਲਣ ਦਾ ਜਿਹੜੇ ਤੁਹਾਡੀ ਰਾਖੀ ਕਰ ਰਹੇ ਆ। ਪੰਜਾਬ ਦੀ ਅਕਾਲੀ ਸਰਕਾਰ ਨੇ ਅਨੰਦਪੁਰ ਦੇ ਸਿੱਖ ਹੈਰੀਟੇਜ ਦੇ ਵਿਰਾਸਤੀ ਕੰਪਲੈਕਸ ਦੇ ਵਿੱਚ ਸ਼ਾਮਲ ਹੋਣ ਲਈ ਇਹਨੂੰ ਸੱਦਾ ਪੱਤਰ ਭੇਜਿਆ 2011 ਦੇ ਵਿੱਚ, ਪਰ ਸਿੱਖ ਜਥੇਬੰਦੀਆਂ ਵੱਲੋਂ ਇੱਥੇ ਰੌਲਾ ਪਾਇਆ ਗਿਆ। ਜਦੋਂ ਜਿਉਂ ਹੀ ਉਹਨਾਂ ਨੂੰ ਪਤਾ ਲੱਗਿਆ ਤੇ ਉੱਥੇ All India Sikh Student Federation ਨੇ ਮੁਜ਼ਾਹਰੇ ਕੀਤੇ ਤੇ ਅਕਾਲ ਤਖਤ ਦਾ ਜਿਹੜਾ ਉਸ ਸਮੇਂ ਦਾ ਜਥੇਦਾਰ ਗੁਰਬਚਨ ਸਿੰਘ ਸੀਗਾ, ਉਹਨੂੰ ਐਫੀਡੈਵਿਟ ਤੱਕ ਦਿੱਤੇ ਉੱਥੇ ਵੀ ਇਹ ਦੋਸ਼ੀ ਆ। ਨਹੀਂ, ਉਸ ਵਿਰਾਸਤੀ ਕੰਪਲੈਕਸ ਦੇ ਵਿੱਚ ਸਿੱਖਾਂ ਦਾ ਵਿਦਰੋਹ ਦੇਖਦੇ ਹੋਏ ਉੱਥੇ ਪਹੁੰਚਿਆ ਨਹੀਂ, ਪਰ ਇਹਨਾਂ ਨੇ ਤਾਂ ਸੱਦਾ ਪੱਤਰ ਦਿੱਤਾ ਨਾ, ਪੰਥਕ ਸਰਕਾਰ ਨੇ, ਪ੍ਰਕਾਸ਼ ਸਿੰਘ ਬਾਦਲ ਵਾਲੀ ਨੇ। ਫਿਰ ਉਸ ਤੋਂ ਬਾਅਦ ਉਸ ਸ਼ਖਸ ਨੇ ਬੰਬਈ ਦੀ SGPC ਦੇ ਇੱਕ ਮੈਂਬਰ, ਮੁੰਬਈ ਤੋਂ ਜਿਹੜਾ ਚੁਣਿਆ ਹੋਇਆ ਸੀਗਾ, ਗੁਰਿੰਦਰ ਸਿੰਘ ਬਾਵਾ ਵੱਲੋਂ ਇੱਕ ਲੈਟਰ ਭੇਜਿਆ ਅਮਿਤਾਭ ਬੱਚਨ ਨੇ 16 ਦਸੰਬਰ 2011 ਨੂੰ ਵੀ ਜਿਹੜਾ 22 ਦਸੰਬਰ ਦੀ ਮੀਟਿੰਗ ਆ, ਜਿਹੜੀ 22 ਦਸੰਬਰ ਨੂੰ ਮੀਟਿੰਗ ਹੋਣੀ ਆ, ਵੀ ਉਹਦੇ ਤੇ ਮੇਰਾ ਕੇਸ ਵਿਚਾਰਿਆ ਜਾਵੇ। ਪੰਜ ਮੈਂਬਰੀ ਕਮੇਟੀ ਨੇ ਮੀਟਿੰਗ ਰੱਖ ਲਈ ਸੀਗੀ। ਉਹਦਾ ਰੌਲਾ ਪੈ ਗਿਆ ਕਿਉਂਕਿ ਇਹਨੂੰ ਮਾਫ ਕਰਨ ਦੀ ਤਿਆਰੀ ਹੋ ਚੁੱਕੀ ਸੀਗੀ। ਜਿਸ ਤਰ੍ਹਾਂ ਸੌਦਾ ਸਾਧ ਨੂੰ ਮਾਫ ਕੀਤਾ ਹੈ SGPC ਨੇ, ਇੱਦਾਂ ਹੀ ਮਾਫੀ ਦੇਣ ਦੀ ਅਮਿਤਾਭ ਬੱਚਨ ਨੂੰ ਤਿਆਰੀ ਸੀਗੀ। ਤੇ ਜਿਹੜੇ ਕਹਿੰਦੇ ਆ ਵੀ ਇਹਦਾ ਕਸੂਰ ਨਹੀਂ ਸੀਗੇ, ਗਲਾ ਫਾੜ ਫਾੜ ਕੇ ਉੱਥੇ ਕਈ ਅਕਾਲੀ ਦਲ, ਜਿਨ੍ਹਾਂ ਦੀ ਕਈਆਂ ਦੀ ਗਿਣਤੀ ਘੱਟ ਆ, ਕਈਆਂ ਦੀ ਜ਼ਿਆਦਾ, ਫਾੜ ਫਾੜ ਕੇ ਕਹਿੰਦੇ ਆ ਵੀ ਉਹ ਦਲਜੀਤ ਦੋਸਾਂਝ ਨੇ ਕੀ ਕਰਤਾ, ਵੀ ਉਹ ਪੰਨੂ ਦੀ ਕੀ ਦੇਣ, ਫਲਾਣਾ ਢਿਮਕਾ, ਤਾਂ ਉਹ ਭੁੱਲ ਗਏ ਵੀ ਜਿਹੜੇ ਇਸ ਸਮੇਂ ਉਹਦੀ ਦੇਣ ਹੈ ਜਾਂ ਨਹੀਂ, ਪਰ ਜੇਕਰ ਜਿਹੜੇ ਬਾਹਰਲੇ ਸਿੱਖਾਂ ਉਹ ਉਹਨਾਂ ਦਾ ਪ੍ਰੈਸ਼ਰ ਨਾ ਹੋਵੇ ਤਾਂ ਅਮਰੀਕਾ ਕੈਨੇਡਾ ਦੇ ਵਿੱਚ ਜਿਹੜਾ ਰੌਲਾ ਰੱਪਾ ਚੱਲਦਾ ਇਹ ਕਦੇ ਵੀ ਨਾ ਚੱਲੇ। ਤੁਸੀਂ ਇੱਥੋਂ ਦੇ ਜਿਹੜੇ ਲੋਕ ਹੋ ਉਹ ਤਾਂ ਸ਼ਰੇਆਮ ਹੀ ਜਿਵੇਂ ਦੋਸ਼ੀਆਂ ਦੇ ਨਾਲ ਮਿਲੇ ਹੋਏ ਆ, ਤਾਂ ਉਸ ਤੋਂ ਇਨਸਾਫ ਕਿੰਨਾ ਕੁ ਮਿਲਣਾ ਹੈ ਸਾਰਿਆਂ ਨੂੰ ਪਤਾ। ਇਹ ਸਾਰਿਆਂ ਨੂੰ ਪਤਾ ਹੈ ਵੀ ਜਿਹਨੂੰ ਗਨਮੈਨ ਮਿਲ ਜਾਂਦੇ ਆ, ਜਿਹਨੂੰ ਸਰਕਾਰੀ ਛਤਰੀ ਮਿਲਦੀ ਆ, ਉਹ ਸਰਕਾਰ ਉਂਝੇ ਨਹੀਂ ਦਿੰਦੀ ਹੈਗੀ। ਕਿਤੇ ਨਾ ਕਿਤੇ ਉਹਨਾਂ ਦੀ ਮਾੜੀ ਮੋਟੀ ਸਾਂਝ ਤਾਂ ਹੁੰਦੀ ਆ। ਇਹ ਬਿਲਕੁਲ ਕਲੀਅਰ ਆ। ਅਤੇ ਇਹਨੇ ਬੜਾ ਹਵਾਲਾ ਦਿੱਤਾ ਸੀਗਾ ਉਸ ਲੈਟਰ ਦਾ ਵੀ ਮੇਰਾ ਨਾਨਾ ਖਜਾਨ ਸਿੰਘ ਸੂਰੀ ਸਿੱਖ ਸੀਗਾ, ਬਰਿਸਟਰ ਸੀਗਾ, ਮੇਰੀ ਮਾਂ ਤੇਜੀ ਬਚਨ ਸੀਗੀ, ਉਹ ਵੀ ਸਿੱਖ ਸੀਗੀ। ਪਰ ਇਹ ਉਸ ਸਮੇਂ ਭੁੱਲ ਗਿਆ ਸੀਗਾ ਜਦੋਂ ਇੰਦਰਾ ਗਾਂਧੀ ਦੀ ਲਾਸ਼ ਦੇਖ ਕੇ ਭੜਕ ਗਿਆ ਅਤੇ ਇਹਨੇ ਖੂਨ ਦੇ ਬਦਲਾ ਖੂਨ ਦਾ ਨਾਅਰਾ ਲਾਇਆ, ਜਿਹੜਾ ਲਾਇਆ ਦਿੱਲੀ ਦੂਰਦਰਸ਼ਨ ਤੋਂ ਵੀ ਹੋਇਆ। ਜਿਹਦੀ ਸਰਕਾਰ ਹੋਵੇ ਦਿੱਲੀ ਦੂਰਦਰਸ਼ਨ ਦੀ ਕਿਆ ਜ਼ਰੂਰਤ ਆ ਵੀ ਉਹ ਕਲਿੱਪ ਕੱਢ ਕੇ ਦੇ ਦੇਵੇ ਤੁਹਾਨੂੰ, ਉਹ ਤਾਂ ਸਬੂਤ ਤਾਂ ਹੁਣ ਨਹੀਂ ਮਿਲਦੇ। ਅਤੇ ਇਸ ਦੇ ਬਾਰੇ ਜਗਦੀਸ਼ ਕੌਰ, ਬਾਬੂ ਸਿੰਘ ਦੁਖੀਆ ਅਤੇ ਕਈ ਹੋਰਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲ ਕੇ ਇਹਦੀ ਸ਼ਿਕਾਇਤ ਕੀਤੀ, ਪਰ ਅਕਾਲ ਤਖਤ ਦੇ ਜਥੇਦਾਰ ਨੇ ਕੇਵਲ ਇਹਦਾ ਮਸਲਾ ਮਤਲਬ ਇਹਨੂੰ ਮਾਫੀ ਨਹੀਂ ਦੇ ਸਕਿਆ, ਪਰ ਕਸਰ ਉਹਨੇ ਕੋਈ ਨਹੀਂ ਛੱਡੀ ਸੀ। ਗੁਰਬਚਨ ਸਿੰਘ ਨੇ ਉਹਨੇ ਤਾਂ ਕਸਰ ਛੱਡੀ, ਉਹ ਪ੍ਰੇਮੀ ਵਾਲੇ ਮਸਲੇ 'ਚ ਨਹੀਂ ਕਸਰ ਛੱਡੀ, ਇਹਦੇ ਵਾਲੇ 'ਚ ਤਾਂ ਕੀ ਛੱਡਣੀ ਸੀਗੀ ਫਿਰ ਉਹਨੇ। ਉਹ ਤਾਂ ਮਜਬੂਰੀ ਹੋ ਗਈ ਜਦੋਂ ਦਿੱਲੀ ਕਤਲੇਆਮ ਵਾਲਾ ਵੇਰਵਾ ਅਗਲਿਆਂ ਨੇ ਦਿਆ, All India Sikh Student Federation ਨੇ, ਵੀ 3000 ਸਿੱਖ ਤਾਂ ਇਕੱਲੇ ਦਿੱਲੀ 'ਚ ਮਰੇ ਆ ਅਤੇ 7000 ਟੋਟਲ ਦੱਸਿਆ ਉਹਨਾਂ ਨੇ। ਅਤੇ ਭੁਪਿੰਦਰ ਸਿੰਘ ਨਾਂ ਦੇ ਇੱਕ ਹੋਰ ਸ਼ਖਸ ਨੇ ਐਫੀਡੈਵਿਟ ਦਿੱਤਾ ਅਕਾਲ ਤਖਤ ਦੇ ਜਥੇਦਾਰ ਨੂੰ। ਅਤੇ ਇੱਥੋਂ ਤੱਕ ਕਿ ਬੀਬੀ ਨਿਰਪ੍ਰੀਤ ਕੌਰ ਨੇ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਜਾ ਕੇ ਇਹਦੇ ਬਾਰੇ ਦੱਸਿਆ ਅਤੇ ਇੱਥੋਂ ਤੱਕ ਕਿ ਉਹਨੇ ਇਹ ਵੀ ਸ਼ਿਕਾਇਤ ਕੀਤੀ, ਜਿਹੜਾ ਮਨਜਿੰਦਰ ਸਿੰਘ ਸਰਸਾ ਹੈ, ਇਹਨੇ ਜਿਹਨੇ ਕਿ ਜਦੋਂ ਕੋਵਿਡ ਹੋਇਆ 19-20 ਦੇ ਵਿੱਚ ਇਹਨੇ 2 ਕਰੋੜ ਰੁਪਇਆ ਅਮਿਤਾਭ ਬੱਚਨ ਤੋਂ ਲੈ ਲਿਆ। ਉਹ ਜਦੋਂ ਤੁਹਾਡੇ ਐਡੇ ਵੱਡੇ ਵੱਡੇ ਲੀਡਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨ ਉਹ ਕਰੋੜਾਂ ਦੇ ਪਿੱਛੇ ਥੱਲੇ ਲੱਗ ਜਾਣ ਤੇ ਸੱਚਾਈ ਤੋਂ ਮੂੰਹ ਮੋੜ ਲੈਣ ਤਾਂ ਦੋਸ਼ੀ ਕਿਹੜਾ ਕਰਾਰ ਦੇ ਦੂਗਾ? 2 ਕਰੋੜ ਰੁਪਇਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਨਜਿੰਦਰ ਸਿੰਘ ਸਰਸਾ ਨੇ ਲਿਆ ਦਾ ਕੋਵਿਡ ਦੇ ਨਾਂ 'ਤੇ।
ਵੀ ਇਹਨੇ ਬਹੁਤ ਵੱਡੀ ਹੈਲਪ ਕੀਤੀ ਆ। ਤੇ ਉਹਨੇ ਕਿਹਾ ਸੀਗਾ ਸਿੱਖ ਲੈਜੈਂਡਰੀ ਆ, ਸਿੱਖ ਲੈਜੈਂਡਰੀ ਉਹਨੇ ਲਫ਼ਜ਼ ਵਰਤਿਆ ਸੀਗਾ। ਤੇ ਉਸ 'ਤੇ ਉਹਦਾ ਜਵਾਬ ਦਿੱਤਾ ਸੀਗਾ ਇੰਗਲੈਂਡ ਦੀ ਇੱਕ ਜਸਨੀਤ ਕੌਰ ਨੇ ਵੀ ਖੂਨ ਕਾ ਬਦਲਾ ਖੂਨ ਸਹੀ ਆ ਜਾਂ ਹੁਣ ਵਾਲੀ ਗੱਲ ਸਹੀ ਆ, ਇਹਦੇ ਬਾਰੇ ਸਪਸ਼ਟ ਹੋਣਾ ਚਾਹੀਦਾ। ਤੇ ਗੁਰਿੰਦਰ ਸਿੰਘ ਦੀ ਇੰਟਰਵਿਊ ਆ ਸਪੋਕਸਮੈਨ ਦੇ ਵਿੱਚ, ਸੁਣ ਲਿਓ ਜਿਨ੍ਹਾਂ ਨੇ ਨਹੀਂ ਸੁਣਿਆ। ਤੇ ਜਗਦੀਸ਼ ਕੌਰ ਜਿਹਦੇ ਘਰ ਦੇ ਕਈ ਜਣੇ ਸ਼ਹੀਦ ਹੋਏ ਤੇ ਲੰਮਾ ਸਮਾਂ ਉਹਨੇ ਸੰਘਰਸ਼ ਕਰਿਆ ਸੱਜਣ ਕੁਮਾਰ ਦੇ ਖਿਲਾਫ ਵੀ, ਜਿਹੜੀ ਇਸ ਦੁਨੀਆ ਤੋਂ ਚਲੀ ਗਈ, ਉਹਨੇ ਸਾਰਾ ਕੁਝ ਆਪਣੀ ਅੱਖੀਂ ਦੇਖਿਆ ਸੀਗਾ, ਐਫੀਡੇਵਿਟ ਦੇ ਸੀਗਾ। ਪਰ ਜਦੋਂ ਨਾਲ ਦੇ ਹੀ ਜਥੇਬੰਦੀਆਂ ਤੁਹਾਡੇ ਦੁਸ਼ਮਣ ਦੇ ਨਾਲ ਮਿਲ ਜਾਣ ਤੇ ਤੁਹਾਡਾ ਸਾਥ ਉਹਨਾਂ ਨਾਲ ਮਿਲ ਜਾਵੇ ਤਾਂ ਤੁਸੀਂ ਕਰ ਸਕਦੇ ਹੋ। ਛੋਟੇ ਸਾਹਿਬਜ਼ਾਦਿਆਂ ਨੇ ਜਦੋਂ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਸੀਗਾ ਤਾਂ ਉਹਨਾਂ ਨੇ ਬੇਸ਼ੱਕ ਉਸ ਦੀ ਸਲਤਨਤ ਸੀਗੀ, ਤਾਂ ਉਹਨਾਂ ਨੇ ਪਹਿਲਾਂ ਆਪਣੇ ਪੈਰ ਵਾੜੇ ਸੀਗੇ ਕਚਹਿਰੀ 'ਚ, ਫੇਰ ਸਿਰ ਵਾੜਿਆ ਸੀਗਾ ਤੇ ਝੁਕਣ ਤੋਂ ਇਨਕਾਰ ਕਰਤਾ ਸੀਗਾ। ਇਸ ਥਾਂ ਤੋਂ ਸਬਕ ਮਿਲਦਾ। ਕਲਾਕਾਰ ਜੇ ਕਈ ਇਹ ਕਹਿੰਦੇ ਆ ਵੀ ਕਲਾਕਾਰ ਹਰੇਕ ਵੱਡੇ ਕਲਾਕਾਰ ਦੇ ਗੋਡੇ ਹੱਥ ਲਾਉਂਦਾ, ਪਰ ਕਲਾਕਾਰ ਕਦੇ ਵੀ, ਕਲਾਕਾਰ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਹੁੰਦਾ, ਉਹ ਕਾਤਲਾਂ ਦੇ ਗੋਡੇ ਹੱਥ ਨਹੀਂ ਲਾਉਂਦਾ ਕਦੇ ਵੀ। ਇਹੀ ਫਰਕ ਆ ਸਿੱਧੂ ਮੂਸੇਵਾਲੇ ਤੇ ਅਰ ਇਹਦੇ 'ਚ। ਇਹ ਫਰਕ ਦਿਲਜੀਤ ਦੋਸਾਂਝ ਦਾ ਇੱਕ ਨਾਂ ਆ, ਪਰ ਉਹ ਨਾਂ ਉੱਥੇ ਵੀ ਆ। ਕਈ ਐਸੇ ਉਹਨੇ ਜਸਵੰਤ ਸਿੰਘ ਕਹਿੰਦੇ ਆ ਵੀ ਉਹਨੂੰ ਪਤਾ ਨਹੀਂ ਸੀਗਾ, ਬੱਚਾ ਸੀਗਾ। ਜਿਹੜਾ ਜਸਵੰਤ ਸਿੰਘ ਖਾਲੜਾ ਦੀ ਫਿਲਮ ਬਣਾ ਰਿਹਾ ਤੇ ਉਹਦੇ ਨਾਂ 'ਤੇ ਫਿਰ ਪੰਜਾਬ 95 'ਤੇ ਔਰ ਕਿਸਾਨ ਅੰਦੋਲਨ 'ਚ ਰਿਹਾ ਅਤੇ ਹਰੇਕ ਥਾਂ 'ਤੇ ਬੋਲਦਾ ਰਿਹਾ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨੂੰ ਸਿੱਖ ਇਤਿਹਾਸ ਬਾਰੇ ਅਤੇ ਦਿੱਲੀ ਦੇ ਇਤਿਹਾਸ ਬਾਰੇ ਨੌਲੇਜ ਨਹੀਂ ਹੈ। ਇਸ ਤੋਂ ਪਹਿਲਾਂ ਵੀ ਇੱਕ ਕੌਣ ਬਣੇਗਾ ਕਰੋੜਪਤੀ 'ਚ ਇਹਦੀ ਇੰਟਰਵਿਊ ਹੋਈ ਸੀਗੀ ਉਹਦੇ ਨਾਲ, ਅਮਿਤਾਭ ਬੱਚਨ ਨਾਲ, ਤਾਂ ਉਹਨੇ ਪੁੱਛਿਆ ਸੀਗਾ ਇਹਨੂੰ ਅਮਿਤਾਭ ਬੱਚਨ ਵੀ ਤੁਹਾਨੂੰ ਸਭ ਤੋਂ ਕਿਹੜੀ ਵੱਡੀ ਗੱਲ ਆ ਜਿਹੜੀ ਤੁਹਾਡੇ ਦਿਲ 'ਤੇ ਅਸਰ ਕਰਦੀ ਆ, ਤਾਂ ਉਹਨੇ ਕਿਹਾ ਸੀਗਾ 1984। ਪਰ ਅੱਜ ਤੇ ਅਮਿਤਾਭ ਬੱਚਨ ਦਾ ਮੂੰਹ ਉੜ ਗਿਆ ਸੀਗਾ, ਪਰ ਉਹੀ 1984 ਦੇ ਇੱਕ ਦੋਸ਼ੀ ਦੇ ਉਹ ਪੈਰਾਂ 'ਚ ਗਿਰਿਆ। ਕੱਲ੍ਹ ਨੂੰ KPS Gill ਦੇ, ਐ ਤਾਂ KPS Gill ਨਾਲ ਵੀ ਸਾਂਝ ਰਹੀ ਆ ਪ੍ਰਕਾਸ਼ ਸਿੰਘ ਬਾਦਲ ਦੀ, ਸਾਰਿਆਂ ਨੂੰ ਪਤਾ, ਤੇ ਵੱਡੇ ਵੱਡਿਆਂ ਨਾਲ ਰਹੀ ਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਦੋਸ਼ ਮੁਕਤ ਹੋ ਗਿਆ। ਸੁਮੇਧ ਸੈਣੀ ਨਾਲ ਰਹੀ ਆ, ਦੋਸ਼ ਮੁਕਤ ਹੋ ਗਿਆ, ਇੱਦਾਂ ਨਹੀਂ ਹੋਇਆ ਕਰਦਾ। ਸਾਡੇ ਆਪਣੇ ਹੀ ਜਿਹੜੇ ਮੁਖਾਲਫਤ ਕਰਦੇ ਆ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਅਮਿਤਾਭ ਬੱਚਨ ਬੇਸ਼ੱਕ ਉਹ 'ਤੇ ਕੇਸ ਚੱਲਿਆ ਨਹੀਂ ਚੱਲਿਆ, ਕੇਸ ਬਾਕੀਆਂ 'ਤੇ ਵੀ ਨਹੀਂ ਚੱਲਿਆ, ਪਰ ਉਹ ਦੋਸ਼ੀ ਪੂਰਾ ਸੀਗਾ। ਜੇ ਸੁਹਿਰਦਤਾ ਦੇ ਨਾਲ ਜਾਂਚ ਹੋਈ ਹੁੰਦੀ ਇਹ ਵੀ ਕਟਹਿਰੇ 'ਚ ਖੜ੍ਹਾ ਹੁੰਦਾ, ਅਤੇ ਉਹਦੇ ਦੋਸ਼ੀ ਹੋਣ ਕਰਕੇ ਹੀ ਉਹ ਦੁਬਾਰਾ ਉਹਨੂੰ ਇਲੈਕਸ਼ਨ ਲੜਾਈ ਗਈ ਅਤੇ MP ਬਣਿਆ ਉਹ 3 ਸਾਲ ਬਾਅਦ।
ਇਹ ਸਮਝ ਲਓ ਐਮਪੀ ਉਸ ਤੋਂ ਬਾਅਦ ਬਣਿਆ 84 'ਚ, ਉਹਦੀ ਯੋਗਦਾਨ ਨੂੰ ਦੇਖ ਕੇ। ਸੋ ਅਮਿਤਾਭ ਬੱਚਨ ਬਿਲਕੁਲ ਕਲੀਅਰ ਆ ਵੀ ਇਹ ਦੋਸ਼ੀ ਸੀ। ਐਫੀਡੈਵਿਟ ਜਗਦੀਸ਼ ਕੌਰ ਦੇ, ਬਾਬੂ ਸਿੰਘ ਦੁਖੀਆ ਦੇ, ਭੁਪਿੰਦਰ ਸਿੰਘ ਦੇ, ਗੁਰਿੰਦਰ ਸਿੰਘ ਦੇ, ਸਾਰੇ ਇਸ ਗੱਲ ਨੂੰ ਸਾਬਤ ਕਰਦੇ ਆ। ਜਦੋਂ ਗਵਾਹ ਸਾਹਮਣੇ ਗਵਾਹੀ ਦੇ ਰਹੇ ਆ ਤਾਂ ਇਹਦੇ ਉੱਪਰ ਹੋਰ ਸਬੂਤ ਕੀ ਹੋਊਗਾ? ਤੋ ਮੈਂ ਆਸ ਕਰਦਾ ਵੀ ਦਲਜੀਤ ਸਿੰਘ ਦੋਸਾਂਝ ਤੇ ਉਹ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਜ਼ਰੂਰ ਸਮਝਣਗੇ, ਨਹੀਂ ਉਹਨਾਂ ਦਾ ਵੀ ਜਿਵੇਂ ਗੁਰਦਾਸ ਮਾਨ ਵਾਲਾ ਸਿਸਟਮ ਚੱਲਿਆ, ਉਹਨਾਂ ਨਾਲ ਵੀ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਆਪਣਾ ਵਕਾਰ ਵੀ ਦਾਅ 'ਤੇ ਜਿਹੜਾ ਸਿੱਖ ਕੌਮ ਦੇ ਵਿੱਚ ਲੱਗ ਸਕਦਾ। ਇਸੇ ਤਰ੍ਹਾਂ ਕਈ ਕਲਾਕਾਰ ਸਤਿੰਦਰ ਸਰਤਾਜ ਵਰਗੇ, ਹਿੰਦ ਦੀ ਚਾਦਰ, ਉਹ ਇਹ ਨਹੀਂ ਸਮਝੇ ਵੀ ਨੋਇਲੀ ਕਿੰਗ ਜਿਹੜਾ ਜਾਪਾਨ ਦਾ ਤਾਂ ਕੈਲੀਫੋਰਨੀਆ ਯੂਨੀਵਰਸਿਟੀ 'ਚ, ਉਹਨੇ ਆਪਣੇ ਥੀਸਿਸ ਦੇ ਵਿੱਚ ਲਿਖਿਆ ਵੀ ਉਹ ਦੁਨੀਆ ਦੇ ਮਨੁੱਖੀ ਅਧਿਕਾਰਾਂ ਲਈ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਗੁਰੂ ਸੀਗੇ, ਪਹਿਲੇ ਬੰਦੇ ਮੰਨਿਆ ਉਹਨਾਂ ਨੂੰ। ਉਹ ਦੁਨੀਆ ਦੀ ਚਾਦਰ ਸੀਗੇ, ਨਾ ਕੇਵਲ ਹਿੰਦ ਦੀ। ਹਿੰਦੂਆਂ ਨੂੰ ਬਚਾਇਆ, ਪਰ ਜ਼ਬਰ ਤੇ ਜ਼ੁਲਮ ਦੇ ਖਿਲਾਫ ਉਹਨਾਂ ਦੀ ਸ਼ਹਾਦਤ ਸੀਗੀ। ਤੇ ਉਹਨਾਂ ਨੇ ਸ਼ਹਾਦਤ ਔਰੰਗਜ਼ੇਬ ਨੂੰ ਕਿਹਾ ਸੀਗਾ ਵੀ ਜੇ ਮੁਸਲਮਾਨਾਂ ਤੇ ਜ਼ੁਲਮ ਹੁੰਦਾ, ਸ਼ਹਾਦਤ ਅਸੀਂ ਫੇਰ ਵੀ ਦੇਣੀ ਸੀ। ਸੋ ਆਸ ਕਰਦੇ ਹਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ ਤਾਂ ਜੋ ਸੱਚੀ ਗੱਲ ਤੁਹਾਨੂੰ ਦੱਸੀ ਜਾ ਸਕੇ। ਧੰਨਵਾਦ, ਸ਼ੁਕਰੀਆ।